ਸਤਿ ਸ੍ਰੀ ਅਕਾਲ ਜੀ, ਅਲੀਸ਼ੇਰ ਕੱਪੜੇ ਵਾਲੇ, ਥਾਣਾ ਰੋਡ ਭਿੱਖੀ। ਦੁਬਾਰਾ ਸਟਾਕ ਕਰ ਲਿਆ ਜੀ ਆਪਣੇ Rasiya ਬ੍ਰਾਂਡ ਦਾ ਪਸ਼ਮੀਨਾ, ਓਰੀਜਨਲ ਪਸ਼ਮੀਨਾ, ਗਰਮ ਕੱਪੜਾ ਹੁੰਦਾ ਜੀ। ਕਢਾਈ ਕਰਾ ਲਓ, ਪਲੇਨ ਬਣਵਾ ਲਓ, ਜਿਵੇਂ ਮਰਜ਼ੀ ਕਰ ਲਓ ਜੀ, ਉਵੇਂ ਸੂਟ ਤਿਆਰ ਹੋ ਜੂ ਤੁਹਾਡਾ। ਰੰਗ ਚੈੱਕ ਕਰ ਲਓ ਜੀ, ਰੰਗ ਬੜੇ ਸੋਹਣੇ ਨੇ, ਪੰਜਾਹ ਕਲਰ ਨੇ ਜੀ ਤੇ ਪੰਜਾਹ ਦੇ ਪੰਜਾਹ ਕਲਰ ਆਪਣੇ ਕੋਲ ਹਾਜ਼ਰ ਨੇ। ਸਕਰੀਨਸ਼ਾਟ ਲਈ ਚੱਲਿਓ, ਆਰਡਰ ਕਰਿਓ ਆਪਾਂ ਨੂੰ ਜੀ। ਨੰਬਰ ਉੱਪਰ ਮੈਂਸ਼ਨ ਕਰਤਾ ਸਕਰੀਨ ਦੇ ਉੱਤੇ। ਆ ਲਓ ਜੀ, ਰੰਗ ਚੈੱਕ ਕਰ ਲਓ, ਰੰਗ ਬੜੇ ਸੋਹਣੇ ਨੇ ਜੀ। ਸਕਰੀਨਸ਼ਾਟ ਲਈ ਚਲੋ, ਜਿਹੜਾ ਜਿਹੜਾ ਰੰਗ ਤੁਹਾਡੇ ਪਸੰਦ ਆਉਂਦਾ। ਰੇਟ ਰਹੂਗਾ ਜੀ ਇਹਦਾ ਛੇ ਸੌ ਰੁਪਿਆ। ਡਿਲੀਵਰੀ ਚਾਰਜਿਸ, ਮਤਲਬ ਕਿ ਸ਼ਿਪਿੰਗ ਚਾਰਜਿਸ ਕੋਈ ਵੀ ਨਹੀਂ ਹੈਗਾ ਜੀ ਇਹਦਾ, ਜ਼ੀਰੋ ਸ਼ਿਪਿੰਗ ਚਾਰਜਿਸ ਜੀ। ਲਓ, ਰੰਗ ਚੈੱਕ ਕਰੀ ਚਲੋ ਜੀ। ਸਕਰੀਨ ਤੇ ਨੰਬਰ ਮੈਂਸ਼ਨ ਹੈ ਜੀ, ਆਰਡਰ ਦਿਓ ਜਲਦੀ ਤੋਂ ਜਲਦੀ, ਇਹ ਨਾਲ ਦੀ ਨਾਲ ਖਤਮ ਹੋ ਜਾਂਦਾ ਜੀ ਮਾਲ। ਬ੍ਰਾਂਡ ਬਹੁਤ ਸੋਹਣਾ ਹੈ, ਨਕਲੀ ਮਾਲ ਤੋਂ ਬਚ ਕੇ ਰਹੋ ਜੀ। ਇਹਤੇ ਕੰਨੀ ਲੱਗੀ ਹੁੰਦੀ ਹੈ ਬਕਾਇਦਾ ਜੀ, ਸਾਈਡ ਤੇ ਕੰਨੀ ਲੱਗੀ ਹੁੰਦੀ ਹੈ Rasiya ਬ੍ਰਾਂਡ ਦੀ ਓਰੀਜਨਲ ਤੇ ਜੀ, ਕੋਈ ਉਲਾਂਭਾ ਨਹੀਂ ਕੱਪੜੇ ਦਾ। ਲਓ ਜੀ, ਰੰਗਾਂ ਵਿੱਚ ਦੀ ਚੈੱਕ ਕਰੀ ਚਲੋ, ਰੰਗ ਬੜੇ ਸੋਹਣੇ ਨੇ, ਪੂਰੇ ਘੈਂਟ ਰੰਗ ਨੇ। ਰੇਟ ਆ ਛੇ ਸੌ ਰੁਪਿਆ, ਕੋਈ ਡਿਲੀਵਰੀ ਚਾਰਜਿਸ ਹੈ ਨਹੀਂਗਾ ਜੀ। ਸਕਰੀਨਸ਼ਾਟ ਲਈ ਚਲੋ ਜਲਦੀ ਤੋਂ ਜਲਦੀ, ਸ਼ਾਪ ਤੇ ਵਿਜ਼ਿਟ ਕਰ ਲਓ ਚਾਹੇ ਚਾਹੇ ਆਪਾਂ ਨੂੰ WhatsApp ਤੇ ਆਰਡਰ ਕਰ ਦਿਓ ਜੀ। ਰੰਗ ਸਾਰੇ ਦੇ ਸਾਰੇ ਹਾਜ਼ਰ ਨੇ ਜੀ, ਨਵਾਂ ਹੀ ਮਾਲ ਆਇਆ ਸਾਰਾ ਜੀ, ਦੁਬਾਰਾ ਰੀਸਟਾਕ ਕੀਤਾ। ਪਹਿਲਾਂ ਜਿਹੜੀ ਭੈਣਾਂ ਰਹਿ ਗਏ ਸੀ, ਹੁਣ ਦੁਬਾਰਾ ਆਰਡਰ ਕਰ ਦਿਓ ਜੀ ਆਪਾਂ ਨੂੰ। ਲਓ ਜੀ, ਛੇ ਸੌ ਰੁਪਿਆ ਰੇਟ ਰਹੂਗਾ ਜੀ ਇਹ ਤਾਂ, ਬਾਜ਼ਾਰ ਦਾ ਸੱਤ ਅੱਠ ਸੌ ਰੁਪਿਆ ਰੇਟ ਹੈ, ਆਪਣਾ ਰੇਟ ਹੈਗਾ ਛੇ ਸੌ ਰੁਪਿਆ।